ਸੰਗਤ ਨੂੰ ਭੁੱਖ ਹੈਗੀ ਹੈ ਨਾ, ਉਹ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਭੁੱਖ ਹੈ ਨਹੀਂ ਨਾ, ਉਹਨਾਂ ਨੂੰ ਤੇ ਚੌਧਰਾਂ ਦੀ ਭੁੱਖ ਹੈ ਨਾ।
ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਨਾਮ ਦੀ ਭੁੱਖ ਨਹੀਂ ਹੈਗੀ?
ਨਾ, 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 ਨਾ।
ਗੁਰਸਿੱਖੀ ਦੀ ਭੁੱਖ ਨਹੀਂ ਹੈਗੀ?
ਨਾ, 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 ਕਿਤੇ ਕਿਤੇ ਨਹੀਂ ਵੇਖਿਆ ਮੈਂ ਤੇ ਅਜੇ ਤੱਕ, ਮੈਨੂੰ ਨਹੀਂ ਕੋਈ ਮਿਲਿਆ। ਮੈਂ ਇੰਨਾ ਘੁੰਮਿਆ ਫਿਰਿਆ, ਨਹੀਂ ਕਿਤੇ ਮਿਲਿਆ। ਸੰਗਤ ਵਿੱਚ ਭੁੱਖ ਬਹੁਤ ਦੇਖੀ।
ਸੰਗਤ 'ਚ।
ਮਗਰ ਸਾਰੀ ਸਾਰੀ ਸੰਗਤ, ਕਈ ਗੁਰਦੁਆਰਿਆਂ 'ਚ ਸੰਗਤ ਏਦਾਂ ਰੋਂਦੀ ਸੀ, ਕੀ ਦੱਸਾਂ ਮੈਂ ਤੈਨੂੰ। ਤੇ ਬਾਬਾ ਜੀ ਫੇਰ ਕਦੋਂ ਆਓਗੇ? ਮੈਂ ਕਿਹਾ ਇੱਕ ਤਾਂ ਮੈਂ ਬਾਬਾ ਨਹੀਂ ਹੈਗਾ, ਬਾਬਾ ਨਾ ਕਿਹਾ ਕਰੋ। ਮੈਂ ਤੁਹਾਡਾ ਭਰਾ ਹੈਗਾ, ਭਾਈ ਭਾਈ ਕਹੋ, ਹੈ ਨਾ? ਬਾਬਾ ਨਹੀਂ ਹੈਗਾ ਮੈਂ, ਬਾਬਾ ਨਾ ਮੈਂ ਬਣਨਾ, ਮੈਨੂੰ ਲੋੜ ਹੈ ਕੋਈ ਬਾਬਾ ਬਣਨ ਦੀ, ਸ਼ੌਕ ਹੀ ਨਹੀਂ ਹੈਗਾ, ਹੈ ਨਾ? ਉਹ ਕਈ ਮੇਰੀ ਭਾਲ ਹੋਰ ਆ ਤੇ ਕਿਸੇ ਹੋਰ ਦੀ ਭਾਲ ਹੋਰ ਹੋ ਸਕਦੀ। ਉਹ ਫਿਰ ਮੈਨੂੰ ਉਹਨੇ ਫੋਨ ਕੀਤਾ, ਮੈਂ ਕਿਹਾ ਆਊਂਗਾ। ਕਹਿੰਦਾ ਤੁਹਾਡੀ ਭੇਟਾ ਕੀ ਹੈ? ਮੈਂ ਕਿਹਾ ਜੀ ਭੇਟਾ ਕੀ ਦੇ ਸਕਦੇ ਤੁਸੀਂ? ਕਹਿੰਦਾ ਜਿੰਨੇ ਮਰਜ਼ੀ ਮੰਗੋ, ਲੱਖ 2 ਲੱਖ ਜਿੰਨੇ ਤੁਹਾਨੂੰ ਚਾਹੀਦੇ। ਮੈਂ ਕਿਹਾ ਪਹਿਲੀ ਗੱਲ ਤਾਂ ਮੈਂ ਮੰਗਤਾ ਨਹੀਂ ਹੈਗਾ, ਮੰਗਾਂ, ਹੈ ਨਾ? ਮੰਗਿਆ ਤੇ ਫਿਰ ਮੰਗਤਾ ਹੋ ਗਿਆ ਨਾ। ਮੈਂ ਸ਼ਹਿਨਸ਼ਾਹ ਦਾ ਪੁੱਤਰ ਹਾਂ, ਮੇਰਾ ਪਿਓ ਸ਼ਹਿਨਸ਼ਾਹ ਹੈ ਤੇ ਮੈਂ ਉਹਦਾ ਪੁੱਤ ਹਾਂ। ਤੇ ਸ਼ਹਿਨਸ਼ਾਹ ਦਾ ਪੁੱਤ, ਰਾਜੇ ਦਾ ਪੁੱਤ ਘੱਟ ਤੋਂ ਘੱਟ ਰਾਜਕੁਮਾਰ ਤਾਂ ਹੋਏਗਾ ਹੀ ਨਾ। ਰਾਜੇ ਦਾ ਪੁੱਤ ਰਾਜਕੁਮਾਰ ਤਾਂ ਕਹਾਏਗਾ ਹੀ ਘੱਟ ਤੋਂ ਘੱਟ। ਤੇ ਮੈਂ ਕਿਹਾ ਭਰਾਵਾ ਜੇ ਸ਼ਹਿਨਸ਼ਾਹ ਨਾ ਹੋਵਾਂਗੇ ਤਾਂ ਕੁਛ ਨਾ ਕੁਛ ਤੇ ਹੋਵਾਂਗੇ ਜ਼ਰੂਰ। ਮੰਗਤਾ ਮੁੰਗਤਾ ਨਹੀਂ, ਮੰਗਤਾ ਨਹੀਂ ਮੈਂ। ਜਿੱਦਣ ਕੀਰਤਨ ਕਰਨ ਆਵਾਂਗਾ ਫਿਰ ਤੈਨੂੰ ਭੇਟਾ ਦੱਸਾਂਗਾ, ਫਿਰ ਤੂੰ ਦੇ ਦੀਂ। ਨਾਲੇ ਤੂੰ ਕਿਹਾ ਜਿੰਨੀ ਮਰਜ਼ੀ ਮੰਗਿਓ। ਮੈਂ ਕਿਹਾ ਠੀਕ ਹੈ। ਮੈਂ ਉੱਥੇ ਕੀਰਤਨ ਦੀ ਸਤਿਗੁਰੂ ਜੀ ਨੇ ਡਿਊਟੀ ਲਈ, ਜੋ ਵੀ ਸੇਵਾ ਲੈਣੀ ਸੀ ਲਈ ਸਤਿਗੁਰੂ ਜੀ ਨੇ। ਤੇ ਲਾਸਟ 'ਚ ਮੈਂ ਉਹਨੂੰ ਕਿਹਾ ਵੀ ਆ ਬਈ ਭਰਾਵਾ, ਖੜ੍ਹਾ ਹੋ ਇੱਥੇ, ਸਾਹਮਣੇ ਆ ਜਾ ਗੁਰੂ ਗ੍ਰੰਥ ਸਾਹਿਬ ਦੇ, ਆਪਾਂ ਭੇਟਾ ਲੈਣੀ ਹੁਣ। ਤੇ ਆਪਣੇ ਘਰਦਿਆਂ ਨੂੰ ਵੀ ਸੰਗਤ 'ਚ ਖੜ੍ਹੇ ਕਰ ਲਾ, ਭੇਟਾ ਲੈਣੀ ਹੈ ਨਾ ਆਪਾਂ ਹੁਣ ਤੇਰੇ ਕੋਲੋਂ। ਤੂੰ ਕਿਹਾ ਸੀ ਜੋ ਤੁਸੀਂ ਮੰਗੋਗੇ ਮੈਂ ਦਿਆਂਗਾ। ਹੁਣ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਹਿ ਵੀ ਜੋ ਮੰਗਾਂਗਾ ਦੇਂਗਾ। ਇੱਕ ਗੱਲ ਮੈਂ ਤੈਨੂੰ ਦੱਸ ਦੇਣਾ, ਮੈਂ ਪੈਸੇ ਨਹੀਂ ਮੰਗਣੇ, ਘਬਰਾਈਂ ਨਾ, 4 ਲੱਖ 10 ਲੱਖ ਮੰਗ ਲਾਂਗਾ, ਮੈਨੂੰ ਨਹੀਂ ਚਾਹੀਦੇ ਪੈਸੇ, ਨਹੀਂ ਮੈਨੂੰ ਚਾਹੀਦੇ। ਕਹਿੰਦਾ ਫਿਰ ਦੱਸੋ ਤੁਸੀਂ। ਮੈਂ ਕਿਹਾ ਦੱਸੋ ਪਹਿਲਾਂ, ਕਹਿ ਮੈਂ ਮੰਨਾਂਗਾ, ਜੋ ਦਿਆਂਗਾ ਤੇ ਫਿਰ ਹੀ ਦੱਸਾਂ ਨਾ ਮੈਂ, ਉੱਦਾਂ ਤੇ ਮੈਂ ਕਾਹਤੋਂ ਦੱਸਦਾ। ਕਹਿੰਦਾ ਨਹੀਂ, ਜੋ ਕਹੋਗੇ ਮੈਂ ਕਰਾਂਗਾ। ਮੈਂ ਕਿਹਾ ਫਿਰ ਅੰਮ੍ਰਿਤ ਛਕ ਕੇ ਸਿੰਘ ਸਾਜੋ ਸਾਰਾ ਪਰਿਵਾਰ। ਇਹ ਭੇਟਾ ਹੈ ਸਾਡੀ। ਪੈਸਿਆਂ ਨੂੰ ਕੀ ਕਰਨਾ, ਮਿੱਟੀ ਇਕੱਠੀ ਕਰਕੇ ਕੀ ਕਰਨੀ ਹੈ, ਕੀ ਕਰਨੀ? ਮੈਲ ਕਹਿੰਦੇ ਆ ਨਾ ਹੱਥਾਂ ਦੀ, ਪੈਸੇ ਨੂੰ ਕੀ ਕਹਿੰਦੇ ਨੇ? ਮਾਇਆ ਨੂੰ ਹੱਥਾਂ ਦੀ ਮੈਲ।
ਮੈਲ।
ਤੇ ਫਿਰ ਮੈਲ ਲੈਣੀ ਕਿਸੇ ਕੋਲੋਂ? ਹਾਂ, ਜਿੰਨੀ ਕੁ, ਮੈਂ ਇਹ ਨਹੀਂ ਕਹਿੰਦਾ ਨਾ ਲਓ, ਜਿੰਨੀ ਕੁ ਪੇਟ ਦੀ ਜ਼ਰੂਰਤ ਹੈ ਉਨੀ ਕੁ ਲੈ ਲਓ, ਜਿੰਨੀਆਂ ਕੁ ਤੁਹਾਡੀਆਂ ਲੋੜਾਂ ਨੇ ਉਨੀ ਕੁ ਲੈ ਲਓ। ਪਰ ਹੁਣ ਸਾਡੇ ਜਿਹੜੇ ਮੈਂ ਗੱਲ ਕਰਦਾ ਸੀ, ਜਿੱਥੋਂ ਗੱਲ ਚੱਲ ਰਹੀ ਸੀ, ਕੀਰਤਨ ਦਰਬਾਰ ਕੀ, ਸਭ ਮਾਇਆ ਦਾ ਹੀ ਵਪਾਰ ਹੋ ਰਿਹਾ। ਇੱਕ ਹੈ ਕੀਰਤਨ ਹੋ ਜਾਣਾ, ਇੱਕ ਹੈ ਕੀਰਤਨ ਸੁਣਾਉਣਾ।
ਇੱਕ ਹੈ ਕਥਾ ਹੋ ਜਾਣੀ, ਇੱਕ ਹੈ ਕਥਾ ਸੁਣਾਣੀ।
ਹੋ ਜਾਣੀ, ਸੁਣਾਉਣੀ।
ਜੇ ਤੇ ਹੋ ਗਈ ਕਥਾ, ਜੇ ਤੇ ਕੀਰਤਨ ਹੋ ਗਿਆ, ਫਿਰ ਤੇ ਬਣ ਗਈ ਬੰਦਗੀ, ਤੇ ਜੇ ਕਰਨਾ ਪਿਆ ਤੇ ਫਿਰ ਖੱਪ ਖਪਾਈ ਆ, ਜਾਂ ਸੁਣਾਉਣਾ ਪਿਆ ਤੇ ਫਿਰ ਖੱਪ ਖਪਾਈ, ਕੁਛ ਨਹੀਂ ਹੈਗਾ। ਉਹਨੇ ਪੈਸੇ ਦਿੱਤੇ, ਉਹਨੇ ਚੋਂ ਲੈ ਕੇ ਜੇਬੀ ਪਾ ਲਏ, ਇਹ ਕੁਛ ਹੁੰਦਾ ਪਿਆ। ਇੱਥੇ ਤੇ ਵਣਜ ਹੋ ਰਿਹਾ, ਇੱਥੇ ਤੇ ਵਪਾਰ ਹੋ ਰਿਹਾ। ਇਹ ਵਪਾਰ ਵਿਰਲਾ ਵਪਾਰ ਹੈ, ਨਾਨਕ ਤਾ ਕੈ ਸਦ ਬਲਿਹਾਰੇ। ਇੱਥੇ ਵਖਰ ਹੋ ਰਿਹਾ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਕਿਵੇਂ ਮਿਲੇਗਾ? ਤਜ ਅਭਿਮਾਨ, ਤਜ ਅਭਿਮਾਨ। ਮੈਂ ਸੰਤ ਬਾਬਾ ਅਭਿਮਾਨ ਨਾ ਹੋ ਗਿਆ? ਅਭਿਮਾਨ ਨਹੀਂ ਹੈ? ਤੁਸੀਂ ਦੱਸ ਦਿਓ ਜੇ ਨਹੀਂ ਹੈਗਾ ਤਾਂ ਮੈਨੂੰ ਕਹੋ ਝੂਠਾ ਹੈ ਤੂੰ, ਐਵੇਂ ਕਹੀ ਜਾਂਦਾ। ਤਜ ਅਭਿਮਾਨ ਲੇਹੁ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ, ਲਾਦ ਖੇਪ ਸੰਤਨ ਸੰਗ ਚਾਲ, ਅਵਰ ਤਿਆਗ ਬਿਖਿਆ ਜੰਜਾਲ। ਮਿਲੇਗਾ ਕੀ? ਧੰਨ ਧੰਨ ਕਹੇ ਸਭ ਕੋਈ, ਹੋਰ ਕੀ ਮਿਲੇਗਾ? ਮੁਖ ਊਜਲ ਹਰ ਦਰਗਾਹ ਸੋਇ। ਇਹ ਵਪਾਰ ਵਿਰਲਾ ਵਪਾਰ ਹੈ, ਕੋਈ ਵਿਰਲਾ। ਨਾਨਕ ਤਾ ਕੈ ਸਦ ਬਲਿਹਾਰੇ। ਗੁਰੂ ਨਾਨਕ ਤੋਂ ਬਲਿਹਾਰ ਜਾਂਦਾ, ਕੁਰਬਾਨ ਜਾਂਦਾ ਜਿਹੜਾ ਇਹ ਨਾਮ ਦਾ ਵਪਾਰ ਕਰਦਾ ਹੈ। ਸਿੱਖ ਨਾਮ ਦਾ ਵਪਾਰੀ ਹੈ। ਸਿੱਖ ਇਹ ਵਣਜ ਕਰਨਾ ਹੈ, ਇਹਨੇ ਇਹ ਧਨ ਖੱਟਣਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸੱਚੀ ਪੂੰਜੀ ਹੈ, ਇਹ ਇਕੱਠੀ ਕਰਨੀ ਹੈ, ਇਹੀ ਸਿੱਖਣਾ ਹੈ ਇਸ ਪੋਹ ਦੇ ਮਹੀਨੇ ਤੋਂ ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀ। ਇਹਦੇ ਕਰਕੇ ਹੀ ਉਹ ਇੰਨੇ ਤਸੀਹੇ ਸਹਿ ਗਏ, ਉਹਨਾਂ ਦੇ ਕੋਲ ਇਹ ਨਾਮ ਸੀ।
ਉਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕੋਲ, ਮਾਤਾ ਗੁਜਰ ਕੌਰ ਕੋਲ ਨਾਮ ਸੀ, ਤੁਸੀਂ ਕਹਿ ਰਹੇ।
ਹਾਂਜੀ, ਬਿਲਕੁਲ ਬਿਲਕੁਲ, ਸਵਾਸ ਸਵਾਸ ਰੋਮ ਰੋਮ ਚ ਉਹਨਾਂ ਦੇ ਨਾਮ ਰਵਿਆ ਹੋਇਆ ਸੀ। ਉਹ ਸਿੱਖ ਜਿਹੜੇ 40 ਸੀਗੇ, ਜਿਹੜੇ 10 ਲੱਖ ਦੀ ਫੌਜ ਦਾ ਮੁਕਾਬਲਾ ਕਰ ਗਏ ਨਾਮ ਦੀ ਸ਼ਕਤੀ ਨਾਲ।
ਫੌਜ ਦਾ ਮੁਕਾਬਲਾ ਕਰ ਗਏ।
ਨਾਮ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਨਾ, ਜਿੱਡਾ ਉੱਚਾ ਪਰਮੇਸ਼ਰ ਹੈ ਓਨਾ ਹੀ ਉੱਚਾ ਉਹਦਾ ਨਾਮ ਹੈ। ਜਿੰਨਾ ਵੱਡਾ ਪਰਮੇਸ਼ਰ ਆਪ ਹੈ, ਜਿਹੜਾ ਨਾਮ ਜਪੇਗਾ ਉਹਨੂੰ ਵੀ ਓਨਾ ਵੱਡਾ ਬਣਾ ਦਿੰਦਾ। ਜਿੰਨੀਆਂ ਸ਼ਕਤੀਆਂ ਉਹਦੇ 'ਚ ਨੇ, ਜਿਹੜਾ ਨਾਮ ਜਪਦਾ ਉਹ ਹੌਲੀ ਹੌਲੀ ਉਹਦੇ 'ਚ ਵੀ ਆ ਜਾਂਦੀਆਂ ਨੇ। ਨਿਰਭਉ ਹੋ ਜਾਂਦਾ, ਨਿਰਵੈਰ ਹੋ ਜਾਂਦਾ, ਸਾਰੀਆਂ ਸ਼ਕਤੀਆਂ ਉਹਦੇ 'ਚ ਆ ਜਾਂਦੀਆਂ। ਤੇ ਸਿੱਖੀ ਜਿਹੜੀ ਅਸਲ ਵਿੱਚ ਸਿੱਖ ਧਰਮ ਨਹੀਂ, ਇਹ ਨਾਮ ਧਰਮ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਤਰੀਕੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਪ ਤਿਆਰ ਬਰ ਤਿਆਰ ਕਰਕੇ ਭੇਜਿਆ,
ਹਾਂ, ਜਦ ਥਾਪੜਾ ਦਿੱਤਾ ਹੋਏਗਾ, ਹਾਂ, ਤੇ ਬਾਰੇ ਜਦ ਥਾਪੜਾ ਦਿੱਤਾ ਤੇ ਗੁਰੂ ਦੀਆਂ ਸਾਰੀਆਂ ਪਾਵਰਾਂ ਉਹਦੇ 'ਚ ਆ ਗਈਆਂ, ਸ਼ਕਤੀ ਆ ਗਈ ਉਹਦੀ।
ਥਾਪੜਾ ਦਿੱਤਾ।
ਉਹ ਤਾਂ ਪਹਿਲਾਂ ਹੀ ਸੀਗਾ, ਤਿਆਰ ਕੀਤਾ ਸੀ, ਪਰ ਜਦੋਂ ਸਮਰੱਥ ਗੁਰੂ ਸਿਰਾ ਧਰਿਓ ਤੇ ਫਿਰ ਕਿਆ ਬਾਤ ਹੈ, ਗੁਰੂ ਜੀ ਦੇ ਸਿਰ ਤੇ ਹੱਥ ਰੱਖਦੇ ਫਿਰ ਉਹਨੂੰ ਕਾਹਦਾ ਘਾਟਾ, ਉਹਨੂੰ ਕਾਹਦਾ ਡਰ ਹੈ, ਤੇ ਉਹਨੂੰ ਕੋਈ ਨਹੀਂ ਡਰਾ ਸਕਦੀ, ਦੁਨੀਆ ਦੀ ਕੋਈ ਸ਼ਕਤੀ ਉਹਨੂੰ ਹਿਲਾ ਨਹੀਂ ਸਕਦੀ।
ਗੁਰੂ ਦਾ ਹੱਥ ਹੋਵੇ ਸਿਰ ਤੇ ਬਸ। ਤੇ ਗੁਰੂ ਦਾ ਹੱਥ ਨਹੀਂ ਸਿਰ ਤੇ, ਫਿਰ ਕੀ ਹੈ? ਫਿਰ ਕੁਛ ਵੀ ਨਹੀਂ ਹੈ। ਉਹ ਬਹਾਦਰੀਆਂ ਉਹ ਐਵੇਂ ਰਹਿ ਜਾਂਦੀਆਂ ਨੇ। ਇਹ ਸੱਚੇ ਸੂਰਮੇ ਸੀ ਜਿਨ੍ਹਾਂ ਨੇ ਆਪਣੇ ਅੰਦਰੋਂ ਹਉਮੈ ਨੂੰ ਖਤਮ ਕਰ ਦਿੱਤਾ ਸੀ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਉਹ ਸੂਰਮਾ ਆ, ਉਹ ਬਹਾਦਰ ਆ, ਜਿਹਨੇ ਆਪਣੇ ਅੰਦਰੋਂ ਹਉਮੈ ਨੂੰ ਮਾਰ ਲਿਆ। ਉਹਨਾਂ ਨੇ ਜਿੱਤ ਲਿਆ ਹਉਮੈ ਨੂੰ। ਹੁਣ ਮਹਾਰਾਜ ਨੇ ਬਹੁਤੇ ਜੰਗ ਦੇ ਵਿੱਚ ਬਹੁਤਾ ਹਿੱਸਾ ਨਹੀਂ ਲਿਆ, ਕਿਤੇ ਕਿਤੇ ਕੋਈ ਤੀਰ ਚਲਾਏ ਨੇ। ਤੇ ਜਦੋਂ ਤੀਰ ਚਲਾਉਂਦੇ ਸੀ, ਉਹ ਪਹਿਲਾਂ ਪਰਮੇਸ਼ਰ ਤੇ ਹੈ ਤਾਂ ਆਪ ਹੀ ਪਰਮੇਸ਼ਰ ਸੀ, ਫਿਰ ਵੀ ਪਰਮੇਸ਼ਰ ਦੀ ਆਰਾਧਨਾ ਕਰਦੇ ਸੀ। ਮੈਂ ਹੁਣ ਇਹ ਨਰ 'ਚ ਵੀ ਤੁਸੀਂ ਬੈਠੇ ਹੋ, ਕਹਿੰਦੇ ਸੀ, ਪਰ ਮੈਂ ਹੁਣ ਇਹਨੂੰ ਮਾਰਨ ਤੇ ਲੱਗਾ ਵਾਂ, ਪਰ ਮੈਂ ਇਹਦੀ ਹਉਮੈ ਨੂੰ ਮਾਰਨ ਲੱਗਾ, ਇਹਨੂੰ ਨਹੀਂ ਮਾਰਨ ਲੱਗਾ। ਇਹ ਜਰਨੈਲ ਕਰਕੇ ਮੇਰੇ ਅੱਗੇ ਆ ਗਿਆ ਤਕੜਾ ਹੋ ਕੇ, ਵੀ ਮੈਂ ਤਕੜਾ, ਮੈਂ ਮਤਲਬ ਗੋਬਿੰਦ ਨੂੰ ਹੀ ਮਾਰ ਦਾਂਗਾ। ਮੈਂ ਇਹਦੀ ਹਉਮੈ ਨੂੰ ਮਾਰਨ ਲੱਗਾ। ਵੈਸੇ ਵਾਹਿਗੁਰੂ ਜੀ ਤੁਸੀਂ ਹੀ ਇਹਦੇ ਵਿੱਚ ਹੋ। ਇੰਨੇ ਨਿਰਵੈਰ ਸੀ। ਛੇਵੇਂ ਪਾਤਸ਼ਾਹ ਇੰਨੇ ਨਿਰਵੈਰ ਸੀ, ਪੈਂਦੇ ਖਾਨ ਨੂੰ ਜਦੋਂ ਮਾਰਿਆ ਤੇ ਉਹਨੂੰ ਉਹ ਕਹਿੰਦਾ, "ਹਾਏ ਮਾਂ।" ਕਹਿੰਦੇ, "ਮਾਂ ਨਾ ਕਹਿ, ਹੁਣ ਅੱਲਾ ਕਹਿ।" ਜੰਗ ਦੇ ਮੈਦਾਨ 'ਚ ਵੀ ਉਪਦੇਸ਼ ਕਰਦੇ ਨੇ ਪਏ। ਇੰਨੇ ਨਿਰਵੈਰ ਨੇ। ਸਤਿਗੁਰ ਅੰਦਰੋਂ ਨਿਰਵੈਰ ਹੈ। ਸਭ ਦੇਖੈ ਬ੍ਰਹਮ ਇਕ ਸੋਇ। ਉਹਨੂੰ ਸਾਰੇ 'ਚ ਬ੍ਰਹਮ ਦਿਸਦਾ, ਸਿੱਖ ਨੂੰ ਵੀ ਸਾਰਿਆਂ 'ਚ ਬ੍ਰਹਮ ਦਿਸਦਾ।
ਬ੍ਰਹਮ ਦਿਸਦਾ।
ਉਹ ਸਾਰਿਆਂ ਨੂੰ ਪਾਣੀ ਪਿਆਈ ਜਾਂਦਾ ਹੈ। ਹੈਂ? ਮਹਾਰਾਜ ਕੋਲ ਸ਼ਿਕਾਇਤ ਹੋਈ ਤੇ ਮਹਾਰਾਜ ਕਹਿੰਦੇ, ਪੱਟੀ ਕੋਲੋਂ ਮਲ੍ਹਮ ਪੱਟੀ ਦਿੱਤੀ, ਲੈ ਮਲ੍ਹਮ ਪੱਟੀ ਵੀ ਕਰਿਆ ਕਰ। ਉਹ ਕਹਿੰਦਾ, ਮੈਂ ਪਾਣੀ, ਤੂੰ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ। ਕਹਿੰਦਾ, ਮੈਂ ਤੇ ਤੁਹਾਨੂੰ ਪਿਆਇਆ ਜੀ, ਮੈਨੂੰ ਤਾਂ ਦੁਸ਼ਮਣ ਦੱਸਿਆ ਕਿ ਨਾ ਕੋ ਹਮਾਰਾ ਦੁਸ਼ਮਣ ਰਿਹਾ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਬੜੀ ਵੱਡੀ ਮੰਜ਼ਿਲ ਹੈ ਸਿੱਖ ਦੀ, ਬਹੁਤ ਵੱਡੀ ਮੰਜ਼ਿਲ ਹੈ, ਬਹੁਤ ਦੂਰ ਜਾਣਾ ਸਿੱਖ ਨੇ। ਦੂਰ ਕਿੱਥੇ ਜਾਣਾ ਹੈ? ਆਪਣੇ ਅੰਦਰ ਜਾਣਾ ਹੈ ਤੇ ਉਹਨੂੰ ਮਿਲਣਾ ਹੈ ਜਿਹਦੇ ਨਾਲੋਂ ਵਿਛੜਿਆ ਹੈ, ਅਨੇਕਾਂ ਅਨੰਤ ਕਾਲ ਤੋਂ ਵਿਛੜਿਆ। ਹੋਰ?
84 ਦਾ ਗੇੜ ਹੁੰਦਾ?
ਹੈਂ?
84 ਦਾ ਗੇੜ ਹੁੰਦਾ?
ਲਿਖਿਆ ਹੈ, ਗੁਰਬਾਣੀ ਸਭ ਕੁਝ ਲਿਖਿਆ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁੱਖ ਪਾਇੰਦਾ। ਗੁਰਬਾਣੀ ਤਾਂ ਮੰਨਦੀ ਹੈ ਨਾ ਵੀ ਜੇ ਮਨੁੱਖਾ ਜਨਮ ਸਫਲ ਨਾ ਕੀਤਾ, ਇਸ ਜਨਮ ਵਿੱਚ ਪ੍ਰਾਪਤੀ ਨਾ ਹੋਈ, ਤੇ ਫਿਰ ਉਹਨਾਂ ਜੂਨਾਂ 'ਚ ਫਿਰ ਚਲੇ ਜਾਣਾ ਵਾਪਸ ਜਿੱਥੋਂ ਆਏ ਸੀ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਇਹ ਸਾਰੇ ਜਨਮ ਲਏ ਨੇ ਅਸੀਂ। ਕਾਮ ਬੈਰ ਵਿਰੋਧ, ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾਲੋਭ ਧ੍ਰੋਹ, ਯਾਹੂੰ ਜੁਗਤ ਬਿਹਾਨੀ ਕਈ ਜਨਮ। ਬਾਣੀ 'ਚ ਲਿਖਿਆ। ਤੋ ਆਵਾਗੌਣ ਤੇ ਹੈਗਾ ਹੀ, ਪਰ ਇਹ ਕੱਟਿਆ ਕਿਵੇਂ ਜਾਏਗਾ? ਨਾਮ ਜਪ ਕੇ।
ਨਾਮ ਜਪ ਜਪ ਕੇ ਹੁਣ ਪਰਮੇਸ਼ਰ ਹੋ ਗਿਆ, ਨਾਮ ਜਪ ਜਪ ਪਰਮੇਸ਼ਰ ਨੇ ਥੋੜ੍ਹੀ ਮਰਨਾ ਹੈ। ਤੇ ਜਿਹੜਾ ਜਗਿਆਸੂ ਨਾਮ ਜਪ ਜਪ ਕੇ ਪਰਮੇਸ਼ਰ ਵਰਗਾ ਹੋ ਗਿਆ, ਉਹਨੇ ਵੀ ਨਹੀਂ ਮਰਨਾ। ਮੈਂ ਜਪਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੁਸੀਂ ਜਪਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਪਦੇ ਜਪਦੇ ਉਹ ਵਾਹਿਗੁਰੂ ਵਰਗੇ ਹੋ ਗਏ। ਹੁਣ ਮਰਨਾ ਥੋੜ੍ਹੀ ਫਿਰ, ਵਾਹਿਗੁਰੂ ਮਰ ਜਾਣਾ ਫਿਰ, ਵਾਹਿਗੁਰੂ ਨੇ ਤੇ ਮਰਨਾ ਹੀ ਨਹੀਂ। ਤੇ ਇਹੀ ਤੇ ਖੇਡ ਦੱਸੀ ਏ, ਬਣ ਜਾਓ ਵਾਹਿਗੁਰੂ, ਬਣ ਜਾਓ, ਉਹਦੇ ਵਿੱਚ ਹੋ ਜਾਓ, ਜੋਤ ਤੁਹਾਡੀ ਜੋਤ 'ਚ ਰਲ ਜਾਏਗੀ, ਆਵਾਗੌਣ ਤੁਹਾਡਾ ਖਤਮ ਹੋ ਜਾਏਗਾ। ਆਵਾਗੌਣ ਨਿਵਾਰਿਆ ਹੈ ਸਾਚਾ ਸੋਈ, ਆਵਾਗੌਣ ਕੱਟਿਆ ਜਾਏਗਾ, ਤੇਰਾ ਜਨਮ ਮਰਨ ਕੱਟਿਆ ਜਾਏਗਾ। ਜਨਮ ਮਰਨ ਦੁੱਖ ਕਾਟਿਆ ਸੁਖ ਕਾ ਥਾਨ ਪਾਇਆ, ਕਾਟੀ ਛਲ ਭਰਮ ਮੋਹ ਕੀ ਆਪਣੇ ਪ੍ਰਭ ਭਾਇਆ। ਆਪਣੇ ਵਾਹਿਗੁਰੂ ਨੂੰ ਚੰਗਾ ਲੱਗਿਆ, ਉਹਦਾ ਆਵਾਗੌਣ ਕੱਟਤਾ, ਪਰਮੇਸ਼ਰ ਨੇ ਆਪਣੇ ਵਿੱਚ ਮਿਲਾ ਲਿਆ ਉਹਨੂੰ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹ ਸੰਪੂਰਨ ਹੋ ਗਿਆ, ਬਾਕੀ ਦਿਆਂ ਨੂੰ ਫਿਰ ਇੱਥੇ ਆਉਣਾ ਪੈਣਾ ਜੇ ਸੰਪੂਰਨ ਨਹੀਂ ਹੋਏ। ਇੱਕ ਤਾਂ ਮਨੁੱਖਾ ਜਨਮ ਦੁਬਾਰਾ ਮਿਲਦਾ ਹੀ ਨਹੀਂ, ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੰਬਾਰ, ਦੁਬਾਰਾ ਨਹੀਂ ਮਿਲਣਾ। ਜੇ ਮਿਲ ਵੀ ਜਾਏ ਮੰਨ ਲਓ ਤੇ ਕਿੱਡਾ ਦੁੱਖ ਆ, ਫਿਰ ਬੱਚਾ ਬਣ ਕੇ ਫਿਰ ਮਾਂ ਦੇ ਪੇਟ 'ਚ 9 ਮਹੀਨੇ ਲਟਕਾਂਗੇ, ਫਿਰ ਬੱਚਾ ਬਣ ਕੇ ਸਕੂਲੇ ਜਾਵਾਂਗੇ, ਫਿਰ ਵਿਆਹ ਕਰਾਵਾਂਗੇ, ਫਿਰ ਬੱਚੇ ਹੋ ਜਾਣਗੇ, ਫਿਰ ਬੁੱਢੇ ਹੋਵਾਂਗੇ, ਫਿਰ ਮਰ ਜਾਵਾਂਗੇ। ਇਹੀ ਤੇ ਦੁੱਖ ਹੈ। ਜਨਮ ਮਰਨ ਵਿੱਚ ਦੁੱਖ ਸਮਾਇਆ। ਸਰੀਰ ਦੇ ਦੁੱਖ ਤੇ ਖਤਮ ਹੋ ਜਾਣਗੇ, ਮੈਂ ਮਰਾਂਗਾ ਮੇਰੇ ਨਾਲ ਸਰੀਰ ਖਤਮ ਹੋ ਜਾਏਗਾ, ਸਰੀਰ ਦੇ ਦੁੱਖ ਵੀ ਖਤਮ ਹੋ ਗਏ, ਪਰ ਮੇਰੀ ਆਤਮਾ ਨੇ ਫਿਰ ਜਨਮ ਲੈ ਲਿਆ, ਨਵਾਂ ਸਰੀਰ ਲੈ ਲਿਆ, ਨਵੇਂ ਦੁੱਖ ਫਿਰ ਸ਼ੁਰੂ ਹੋ ਗਏ।
ਨਵੇਂ ਦੁੱਖ ਫਿਰ ਸ਼ੁਰੂ।
ਹਾਂ, ਤੇ ਮੁੱਕਦਾ ਹੀ ਨਹੀਂ ਸਿਲਸਿਲਾ, ਅਨੰਤ ਕਾਲ ਤੋਂ ਚੱਲਦਾ, ਚੱਲੀ ਜਾਂਦਾ ਬਸ। ਉਦੋਂ ਹੀ ਮੁੱਕਣਾ ਜਦੋਂ ਪੂਰਾ ਗੁਰੂ ਮਿਲੇਗਾ, ਉਦੋਂ ਹੀ ਮੁੱਕਣਾ ਜਦੋਂ ਪੂਰਾ ਗੁਰੂ ਮਿਲਿਆ ਤੇ ਜਪ ਜਪ ਕੇ ਪੂਰੇ ਗੁਰੂ ਵਰਗੇ ਹੋ ਗਏ।
84 ਲੱਖ ਜੂਨਾਂ ਦੀ ਜਦੋਂ ਗੱਲ ਕਰਦੇ ਆ ਨਾ, ਤਾਂ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਸਾਇੰਸ ਨੂੰ ਮੰਨਦੇ ਆ ਜਾਂ ਫੈਕਚੁਅਲੀ ਗੱਲ ਕਰਨ ਲਈ ਗੱਲ ਕਰਦੇ ਆ, ਉਹ ਗੱਲ ਕਰਦੇ ਆ ਵੀ ਹਿਊਮਨ ਰੇਸ ਜਿਹੜੀ ਹੈ ਜਾਂ ਲੋਕ ਨੇ ਜਿਹੜੇ ਅਸੀਂ ਆ, ਕੋਈ ਜ਼ਿਆਦਾ ਪੁਰਾਣੇ ਨਹੀਂ ਆ। ਤੇ ਇੱਕ ਪਾਸੇ ਅਸੀਂ 84 ਦੇ ਗੇੜ ਦੀ ਗੱਲ ਕਰਦੇ ਆ, ਫਿਰ ਉਹ ਤਾਂ ਇੰਨੇ ਸਾਲ ਹੋ ਗਿਆ ਵੀ 84 ਲੱਖ ਜੂਨਾਂ ਭੁਗਤ ਕੇ ਅਸੀਂ ਜੇ ਇਨਸਾਨ ਹੀ ਬਣਦੇ ਆ, ਤੇ ਇਨਸਾਨ ਆਇਆਂ ਤਾਂ ਇੰਨਾ ਸਮਾਂ ਹੀ ਨਹੀਂ ਹੋਇਆ, ਫਿਰ ਅਸੀਂ 84 ਲੱਖ ਜੂਨਾਂ ਕਿੱਦਾਂ ਭੁਗਤੀਆਂ?
ਅਸੀਂ ਪੱਥਰ ਯੁੱਗ ਤੋਂ ਸ਼ੁਰੂ ਹੋਏ ਹਾਂ। ਪਹਿਲੋਂ ਪੱਥਰ ਸੀਗੇ, ਫਿਰ ਵਨਸਪਤੀ ਬਣਦੀ ਹੈ, ਵਨਸਪਤੀ ਤੋਂ ਜਾਨਵਰ ਬਣਦੇ ਨੇ, ਜਾਨਵਰਾਂ ਤੋਂ ਫਿਰ ਅੱਗੇ ਤਰੱਕੀ ਹੋ ਕੇ ਮਨੁੱਖ ਜਨਮ ਬਣਦਾ। ਤੋ ਇਹ ਪ੍ਰੋਸੈਸ ਕੁਦਰਤ ਵੱਲੋਂ ਹੀ ਚੱਲ ਰਿਹਾ। ਸਾਇੰਸ ਸੂੰਸ ਇਹਦੇ 'ਚ ਕੁਛ ਨਹੀਂ ਕਰ ਸਕਦੀ, ਸਾਇੰਸ ਨੂੰ ਇਹਦਾ ਕੁਛ ਨਹੀਂ ਪਤਾ। ਤੇ ਜੇ ਹੋਏਗਾ ਵੀ ਥੋੜ੍ਹਾ ਬਹੁਤਾ ਤੇ ਉਹ ਆਪਣੇ ਹਿਸਾਬ ਨਾਲ ਚੱਲ ਰਹੇ ਨੇ। ਤੇ ਜਿਹੜੀ ਗੁਰਮਤਿ ਹੈ ਜਾਂ ਜਿਹੜੀ ਧਾਰਮਿਕ ਹੈ।